ਫਿਲੌਰ ਕਿਸਾਨੀ ਮੰਗਾਂ ਮਨਵਾਉਣ ਲਈ ਪੰਜਾਬ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਕਿਸਾਨ ਭਾਰੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਰਾਹੀਂ ਅੱਜ ਕਿਸਾਨ ਆਗੂ ਕੁਲਵਿੰਦਰ ਸਿੰਘ, ਬਲਦੇਵ ਸਿੰਘ ਦੀ ਅਗਵਾਈ ਹੇਠ ਅੰਮ੍ਰਿਤਸਰ, ਜਲੰਧਰ, ਫਗਵਾੜਾ ਅਤੇ ਕਈ ਪਿੰਡਾਂ ਵਿੱਚੋਂ ਕਿਸਾਨ ਭਾਰੀ ਗਿਣਤੀ ਵਿੱਚ ਫਿਲੌਰ ਲਾਡੋਵਾਲ ਟੋਲ ਪਲਾਜ਼ਾ ਤੇ ਇਕੱਠੇ ਹੋ ਕੇ ਦਿੱਲੀ ਮੋਰਚੇ ਲਈ ਰਵਾਨਾ ਹੋਏ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਗੂਆਂ ਨੇ ਕਿਹਾ ਕਿ ਇਹ ਸੰਘਰਸ਼ ਫੈਸਲਾਕੁੰਨ ਹੋਵੇਗਾ। ਕਿਸਾਨ ਮੰਗਾਂ ਮਨਵਾ ਕੇ ਹੀ ਘਰਾਂ ਨੂੰ ਵਾਪਸੀ ਕਰਨਗੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਕਿਸਾਨਾਂ ਮਜ਼ਦੂਰਾਂ ਏਕਾ ਜਿੰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਏਕਾ ਜਿੰਦਾਬਾਦ। ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਵਿਦਿਆਰਥੀ ਜਿੰਦਾਬਾਦ।
ਸੈੱਟ ਬੈਟ। ਦੱਸ ਦੋ ਉਹਨੂੰ ਵੀ ਸਿਲੰਡਰ ਬੰਨ੍ਹ ਲਈਂ ਨਾਲ, ਹੁਣ ਨਹੀਂ ਆਉਂਦੇ ਸਿੰਘ ਸਾਲ। ਜਿੰਨਾ ਤੱਕ ਬੰਨਿਆ ਨਾ, ਓਨਾ ਤੱਕ ਨਹੀਂ ਮੁੜਦੇ ਸਿੰਘ। ਮੋਰਚੇ ਗੱਡੇ ਜਾਣੇ ਪੱਕੇ।
ਚੈਨਲ ਕਿਹੜਾ ਵੀਰ ਜੀ? ਚੈਨਲ ਵੇਖਣਾ ਵੀ।
ਸਮਰ ਨਿਊਜ਼।
ਸਮਰ ਨਿਊਜ਼। ਸਮਰ ਨਿਊਜ਼। ਚੜ੍ਹਦੀ ਕਲਾ ਟਾਈਮ।
ਹਾਂਜੀ ਕੋਟਲਾ ਸਾਹਿਬ, ਕਿੱਥੇ ਜੇ? ਆਪਣੇ ਟਰਾਲੀਆਂ ਦੀ ਪਿੱਛੇ ਕਿੰਨੀ ਕੁ ਲਾਈਨ ਆ? ਹਾਂ, ਤੇ ਬਸ ਤੋਰੀ ਜਾਓ, ਤੋਰੀ ਜਾਓ, ਕੋਈ ਟਰਾਲੀ ਰੁਕੇ ਨਾ। ਤੋਰੀ ਜਾਓ, ਬਸ ਜਾਮ ਨਾ ਲੱਗੇ, ਜਾਮ ਨਾ ਲੱਗੇ, ਤੋਰੀ ਜਾਓ। ਟੋਲ ਪਲਾਜ਼ੇ ਤੇ ਵੀ ਜਾਮ ਨਾ ਲੱਗੇ, ਤੋਰੀ ਜਾਓ।
ਮੈਂ ਸਲਵਿੰਦਰ ਸਿੰਘ ਜਾਨੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਕੋਰ ਕਮੇਟੀ ਦਾ ਮੈਂਬਰ, ਤੇ ਨਾਲ ਮੇਰੇ ਜਲੰਧਰ ਜ਼ਿਲ੍ਹੇ ਦੀ ਟੀਮ ਤੇ ਨਾਲ ਕਪੂਰਥਲਾ ਜ਼ਿਲ੍ਹੇ ਦੀ ਟੀਮ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੇ ਕਿਸਾਨ ਮਜ਼ਦੂਰ ਲਾਗੂ ਕਰਾਉਣ ਚੱਲੇ ਆ, ਹਰੇਕ ਵਰਗ ਦਾ, ਤੇ ਮੰਨੀਆਂ ਹੋਈਆਂ ਮੰਗਾਂ ਪਵਿੱਤਰ ਦਿਹਾੜੇ ਤੇ ਜਿਹੜਾ 21 ਦੇ ਵਿੱਚ ਗੁਰਪੁਰਬ ਤੇ ਮੋਦੀ ਨੇ ਜਿਹੜਾ ਵਧਾਈ ਦਿੱਤੀ ਸੀ ਕਿਸਾਨਾਂ ਮਜ਼ਦੂਰਾਂ ਨੂੰ, ਗੁਰਪੁਰਬ ਦੀ ਵਧਾਈ ਦਿੰਨਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਮੈਂ ਤੋਹਫਾ ਦਿੰਨਾ, ਕਾਲੇ ਕਾਨੂੰਨ ਮੈਂ ਰੱਦ ਕਰਦਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜੀਆਂ 23 ਫਸਲਾਂ ਤੇ ਮੈਂ ਐਮਐਸਪੀ ਜਾਰੀ ਕਰੂੰਗਾ। ਨਾਲ ਉਹਨੇ ਆਖਿਆ ਸੀ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਪੰਜਾਬ 'ਚ, ਚਾਹੇ ਦੂਜੇ ਯੂਪੀ, ਹਰਿਆਣਾ, ਕਿਤੇ ਵੀ ਕਿਸਾਨਾਂ ਮਜ਼ਦੂਰਾਂ ਦੇ ਕੇਸ ਪਾਇਆ, ਮੈਂ ਰੱਦ ਕਰਦਾ। ਅਜੇ ਉਹ ਵੀ ਉਸੇ ਤਰ੍ਹਾਂ ਪਏ। ਨਾਲ ਉਹਨੇ ਆਖਿਆ ਵੀ ਜਿਹੜੇ ਯੂਪੀ ਦੇ ਵਿੱਚ ਖੀਵੀ 'ਚ ਚਾਰ ਕਿਸਾਨ ਮਜ਼ਦੂਰ ਤੇ ਇੱਕ ਪੱਤਰਕਾਰ ਵੀਰ ਨੂੰ ਜਿਹੜਾ ਅਜੇ ਮਿਸ਼ਰੇ ਨੇ ਦੱਬ ਕੇ ਮਾਰਤਾ ਹੈ, ਉਹਨਾਂ ਨੂੰ ਇਨਸਾਫ਼ ਮਿਲੂ, ਅਜੇ ਮਿਸ਼ਰੇ ਨੂੰ ਸਜ਼ਾ ਮਿਲੂ। ਅਜੇ ਮਿਸ਼ਰੇ ਹੋਣੀਂ ਅਜੇ ਵੀ ਮੰਤਰੀ ਮੰਡਲ ਤੇ ਜਿਹੜੇ ਉਹ ਬਣੇ ਬੈਠੇ ਆ। ਇਸ ਕਰਕੇ ਨਾਲ ਜਿਹੜੇ ਆ 750 ਤੋਂ ਉੱਪਰ ਸ਼ਹੀਦ ਹੋ ਗਏ ਸੀ, ਉਹਨਾਂ ਨੂੰ ਕਿਹੜਾ ਰੁਜ਼ਗਾਰ ਮਿਲੂਗਾ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੇ ਆ ਨੌਕਰੀ ਮਿਲੂ ਤੇ ਮੁੜ ਵਾਪਸ ਕੀਤੇ ਜਾਣਗੇ, ਉਹ ਵੀ ਉਸੇ ਤਰ੍ਹਾਂ ਪਏ। ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਜਿਹੜਾ ਬਿਆਨ ਦੇ ਕੇ ਉਹਨਾਂ ਤੋਂ ਜਿਹੜਾ ਮੋਦੀ ਉਹ ਭੱਜ ਚੁੱਕਾ, ਉਹਦੇ ਵਾਸਤੇ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਾਉਣ ਵਾਸਤੇ ਜਿਹੜਾ ਵੱਡੀ ਗਿਣਤੀ ਦੇ ਵਿੱਚੋਂ ਜਿਹੜਾ ਪੰਜਾਬ ਆ ਉਹ ਨਿਕਲ ਰਿਹਾ। ਦੂਜੇ ਸੂਬੇ ਵੀ ਆ ਗਏ ਆ। 200 ਤੋਂ ਉੱਪਰ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਦਿੱਲੀ ਨੂੰ ਕੂਚ ਕਰ ਲਿਆ ਵਾ। ਜਿਹੜੇ ਬੈਰੀਕੇਡਾਂ ਦੀ ਗੱਲ ਕੀਤੀ ਆ, ਉਹ ਬੈਰੀਕੇਡ ਵੱਡੀ ਗੱਲ ਨਹੀਂ ਕਿ ਲੋਕਾਂ ਦੇ ਅਗਾੜੀ ਟਿਕ ਨਹੀਂ ਸਕਣੀ, ਨਾ ਸਰਕਾਰ ਨੇ ਟਿਕਣਾ ਤੇ ਨਾ ਬੈਰੀਕੇਡ ਇਹਨਾਂ ਦੇ ਰੁਕਣੇ ਆ।
ਬੈਰੀਕੇਡ ਤੋੜ ਕੇ ਅੱਗੇ ਜਾਓਗੇ ਤੁਸੀਂ?
ਬਿਲਕੁਲ, ਜੇ ਅੱਜ ਮੀਟਿੰਗ ਆ, ਜਿਹੜਾ ਮੁੱਖ ਮੰਤਰੀ ਲੱਗਾ ਭਗਵੰਤ ਸਿੰਘ ਮਾਨ, ਦੇਖੋ ਉਹ ਮੀਟਿੰਗ ਦੇ ਵਿੱਚ ਇਹਨੂੰ ਹੱਲ ਕਰ ਦੇਣਾ ਚਾਹੀਦਾ, ਸਾਈਨ ਕਰ ਦੇਣੇ ਚਾਹੀਦੇ ਆ, ਤੇ ਜੇ ਨਾ ਕੀਤੇ ਤੇ ਬੈਰੀਕੇਡ ਟੁੱਟਣਗੇ, ਦਿੱਲੀ ਜਾਵਾਂਗੇ। ਇਸ ਕਰਕੇ ਕਿਸਾਨ ਮਜ਼ਦੂਰ ਵੱਡੀ ਗਿਣਤੀ ਦੇ ਵਿੱਚ ਪ੍ਰਬੰਧ ਕਰਕੇ ਜਿਹੜਾ 6-6 ਮਹੀਨੇ ਦਾ ਰਾਸ਼ਨ ਲੈ ਕੇ ਉਹ ਨਿਕਲ ਤੁਰੇ ਆ। ਆ ਤੁਸੀਂ ਵੇਖੇ ਨੇ ਵੱਡੇ ਕਾਫਲੇ ਤੁਰੇ ਜਾਂਦੇ ਆ। ਇਹਦੂੰ ਅਗਾੜੀ ਅਜੇ ਵੇਖੋ, ਬਹੁਤ ਵੱਡੇ ਅਜੇ ਜਿਹੜੇ ਆਉਂਦੇ ਆ, ਜਿਹੜੇ ਆ ਤੇ ਮਾਝਾ ਅਜੇ ਆਉਂਦੇ ਆ, ਮਾਝਾ ਅਜੇ ਉਧਰ ਦੀ ਵੀ ਆ ਰਿਹਾ ਵਾ। ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਦਿੱਲੀ
ਮੇਰਾ ਨਾਮ ਬਲਦੇਵ ਸਿੰਘ ਹੈ।
ਜੀ।
ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਤੁਰੇ ਆ ਜੋਨ ਟਾਹਲੀ ਸਾਹਿਬ, ਤੇ ਜਿਹੜਾ ਅਸੀਂ 13 ਫਰਵਰੀ ਦਿੱਲੀ ਕੂਚ ਦਾ ਵਾ, ਉਹਦੇ ਸਬੰਧ ਦੇ ਵਿੱਚ ਅਸੀਂ ਚੱਲੇ ਆ।
ਹਾਂਜੀ, ਕਿੰਨੀ ਕੁ ਟਰਾਲੀ ਆ ਰਹੀ ਮਗਰ ਜਿਹੜੀ?
ਟਰਾਲੀ ਜਿਹੜੀ ਆ ਅੰਮ੍ਰਿਤਸਰ ਤੋਂ ਹੀ ਹਜ਼ਾਰਾਂ ਦੀ ਗਿਣਤੀ 'ਚ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਹਜ਼ਾਰਾਂ ਦੀ ਗਿਣਤੀ 'ਚ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਆ ਰਹੀ ਆ, ਬਾਕੀ ਜ਼ਿਲ੍ਹੇ ਵੱਖਰੇ ਆ।
ਇਹ ਵੀ ਹੋ ਰਿਹਾ ਦਿੱਲੀ ਜਿਹੜਾ ਹਰਿਆਣਾ ਦੇ ਵਿੱਚ ਕਾਫੀ ਬੈਰੀਕੇਡ ਲਾਤੇ ਆ ਔਰ ਸੂਏ ਵੀ ਲਾਤੇ ਕਾਫੀ, ਉਹਦੇ ਵਿੱਚ ਪ੍ਰਬੰਧ ਕੀਤੇ ਹੋਏ ਆ ਸਰਕਾਰ ਨੇ।
ਦੇਖੋ, ਇਹ ਸਰਕਾਰ ਦੀ ਨਲਾਇਕੀ ਆ, ਲੋਕਾਂ ਨੂੰ ਜਾਣ ਕੇ ਪਰੇਸ਼ਾਨ ਕਰਦੀ ਆ, ਕਿਉਂਕਿ ਸਰਕਾਰ ਜਿਹੜੀ ਆ ਰਸਤਾ ਨਹੀਂ ਰੋਕ ਸਕਦੀ। ਸਰਕਾਰਾਂ ਦਾ ਕੰਮ ਹੈ ਲੋਕਾਂ ਨੂੰ ਰਸਤੇ ਬਣਾ ਕੇ ਦੇਣਾ, ਨਾ ਕਿ ਸਰਕਾਰਾਂ ਦਾ ਕੰਮ ਹੈ ਰਸਤੇ ਪੁੱਟਣਾ ਜਾਂ ਰਸਤਿਆਂ ਦੇ ਵਿੱਚ ਰੋਕਾਂ ਲਾਉਣਾ। ਇਹ ਸਰਕਾਰ ਦੀ ਨਲਾਇਕੀ ਆ।
ਕੀ ਤੁਸੀਂ ਹਰਿਆਣਾ 'ਚ ਰੁਕੋਗੇ, ਅੱਗੇ ਬਾਰਡਰ ਤੋੜ ਕੇ ਅੱਗੇ ਜਾਓਗੇ?
ਨਹੀਂ, ਵੇਖੋ ਜੀ, ਸਾਡਾ ਦਿੱਲੀ ਕੂਚ ਦਾ ਫੈਸਲਾ ਵਾ, ਬਾਕੀ ਉੱਥੇ ਮੌਕੇ ਮੁਨਾਸਬ ਵੇਖਾਂਗੇ, ਸਰਕਾਰ ਕਿਵੇਂ ਸਾਡੇ ਨਾਲ ਪੇਸ਼ ਆਉਂਦੀ ਆ, ਫਿਰ ਉਸੇ ਹਿਸਾਬ ਨਾਲ ਸਰਕਾਰ ਦੇ ਨਾਲ ਅਸੀਂ ਪੇਸ਼ ਆਵਾਂਗੇ।
ਵੀ ਅੱਜ ਮੀਟਿੰਗ ਬੁਲਾ ਰਹੀ ਆ, ਕੀ ਕਹਿਣਾ ਜੀ?
ਵੇਖੋ ਜੀ, ਸਰਕਾਰ ਮੀਟਿੰਗ ਬੁਲਾ ਰਹੀ ਆ, ਜੇ ਤੇ ਮੀਟਿੰਗ ਦੇ ਵਿੱਚ ਕੋਈ ਮਸਲਾ ਹੱਲ ਕਰ ਦਿੰਦੀ ਆ ਤੇ ਸਾਡੀ ਕੋਈ ਈਗੋ ਨਹੀਂ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ। ਸਾਡੇ ਮਸਲਿਆਂ ਦਾ ਹੱਲ ਹੋਣਾ ਚਾਹੀਦਾ। ਸਾਡੇ ਮਸਲਿਆਂ ਦਾ ਹੱਲ ਕਰਦੇ ਤੇ ਅਸੀਂ ਇੱਥੋਂ ਵਾਪਸੀ ਕਰ ਲਾਂਗੇ। ਜੇ ਨਹੀਂ ਹੱਲ ਕਰਦੀ ਤੇ ਫਿਰ ਦਿੱਲੀ ਕੂਚ ਦੀ ਤੇ ਤਿਆਰੀ ਆ। ਫਿਰ ਆਪਣੇ ਹੱਕਾਂ ਲਈ ਅਸੀਂ ਆਵਾਜ਼ ਉਠਾ ਰਹੇ, ਹੱਕ ਲੈ ਕੇ।
ਕਿੰਨਾ ਕੁ ਆ ਰਿਹਾ ਕਾਫਲਾ?
ਕਾਫਲਾ ਬਹੁਤ ਲੰਬਾ ਜੀ, ਤੁਸੀਂ ਵੇਖ ਸਕਦੇ ਜੇ, ਇੱਥੇ ਤੁਹਾਨੂੰ ਕੋਈ 3-4 ਘੰਟੇ ਲੱਗਣਗੇ ਕਾਫਲਾ ਲੰਘਦਾ ਹੀ, ਐਡਾ ਲੰਬਾ ਕਾਫਲਾ ਆ ਰਿਹਾ ਜੀ।